ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਵਿਚਾਲੇ B B M B ਨੇ ਪੰਜਾਬ ਸਰਕਾਰ ਦੀ ਚੰਗੀ ਝਾੜ ਜੰਮ ਕੀਤੀ ਹੈ, ਕਿਉਂ?
ਉਹ ਕਹਿੰਦੇ ਕਿ ਅਸੀਂ ਹਰ ਸਾਲ ਅਪ੍ਰੈਲ ਮਹੀਨੇ ਵਿੱਚ ਮੀਟਿੰਗ ਕਰਦੇ ਹਾਂ ਹੜ੍ਹਾਂ ਦੀ ਤਿਆਰੀ, ਸਾਨੂੰ ਪਤਾ ਹੁੰਦਾ ਕਿ ਮੌਨਸੂਨ ਸੈਸ਼ਨ ਆਉਣ ਵਾਲਾ, ਮੀਂਹ ਭਾਰੀ ਪੈ ਸਕਦੇ ਹੈਗੇ ਨੇ ਤੇ ਹੜ੍ਹਾਂ ਨੂੰ ਧਿਆਨ ਵਿੱਚ ਰੱਖਦੇ ਅਸੀਂ ਮੀਟਿੰਗ ਕਰਦੇ ਹਾਂ ਕਿ ਡੈਮਾਂ ਨੂੰ ਤਿਆਰ ਕਰਦੇ ਹਾਂ ਵੀ ਪਾਣੀ ਕਿੰਨੀ ਕਪੈਸਿਟੀ ਹੈ ਤੇ ਕਿੰਨਾ ਆ ਸਕਦਾ ਹੈਗਾ। ਤੇ ਕਹਿੰਦੇ ਅਸੀਂ ਪੰਜਾਬ ਨੂੰ ਅਪ੍ਰੈਲ ਦੇ ਮਹੀਨੇ ਸੂਚਿਤ ਕਰ ਦਿੱਤਾ ਸੀ। ਅਪ੍ਰੈਲ ਗਿਆ, ਮਈ ਗਿਆ, ਜੂਨ ਗਿਆ, ਜੁਲਾਈ ਗਿਆ, ਅਗਸਤ ਗਿਆ ਤੇ ਸਤੰਬਰ ਦੇ ਵਿੱਚ ਦੇਖ ਲਓ ਸਾਡਾ ਕੀ ਹਾਲਾਤ ਹੋ ਗਏ ਹੈਗੇ ਨੇ। ਕਹਿੰਦੇ ਇਹਨਾਂ ਨੇ ਸੂਚਿਤ ਕੀਤਾ ਹੈਗਾ ਤੇ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ, ਕੋਈ ਤਿਆਰੀ ਨਹੀਂ ਕੀਤੀ। ਕਹਿੰਦੇ ਕਿ ਅਗਰ ਜੂਨ ਜੁਲਾਈ ਮਹੀਨੇ ਤੋਂ ਅਸੀਂ ਡੈਮਾਂ ਤੋਂ ਹੌਲੀ ਹੌਲੀ ਪਾਣੀ ਛੱਡੀਦਾ ਹੁੰਦਾ, ਸਾਡੇ ਡੈਮ ਭਰ ਜਾਂਦੇ ਨੇ, ਪਿੱਛੋਂ ਬਾਰਿਸ਼ਾਂ ਹੁੰਦੀਆਂ ਪਹਿਲਾਂ ਪਹਾੜਾਂ ਤੇ ਜੰਮੂ ਕਸ਼ਮੀਰ ਔਰ ਹਿਮਾਚਲ ਦੇ ਵਿੱਚ, ਅਸੀਂ ਫਿਰ ਹੌਲੀ ਹੌਲੀ ਪਾਣੀ ਛੱਡੀਦਾ ਹੈਗਾ, ਠੀਕ ਹੈ, ਵੀ ਹੌਲੀ ਹੌਲੀ ਪਾਣੀ ਨਿਕਲਦਾ ਰਹੇ, ਡੈਮ ਭਰਦੇ ਰਹਿਣ। ਕਹਿੰਦੇ ਕਿ ਇਹਨਾਂ ਨੇ ਪਿਓ ਦੇ ਪੁੱਤਾਂ ਨੇ ਪਾਣੀ ਸਾਨੂੰ ਛੱਡਣ ਨਹੀਂ ਦਿੱਤਾ ਹੈਗਾ ਤੇ ਫਿਰ ਪਾਣੀ ਇੰਨਾ ਭਰ ਗਿਆ ਤੇ ਜੇ ਉੱਦਾਂ ਡੈਮ ਟੁੱਟ ਸਕਦੇ ਹੈਗੇ, ਹੁਣ ਪਾਣੀ ਛੱਡਿਆ ਤੇ ਸਾਰਾ ਜਿਹੜਾ ਨੁਕਸਾਨ ਹੋਇਆ, ਇਹ ਵੀ ਉਹਨਾਂ ਕਿਹਾ।